ਲੁਧਿਆਣਾ ਪੁਲਿਸ ਵੱਲੋਂ ਟੈਰਰ ਮੋਡਿਊਲ ਨਾਲ ਜੁੜੇ ਦੋ ਬਦਮਾਸ਼ਾਂ ਦਾ ਐਨਕਾਊਂਟਰ, ਦੋਨੇ ਜ਼ਖਮੀ। ਪੁਲਸ ਕਮਿਸ਼ਨਰ ਨੇ ਇਸ ਸਾਰੀ ਘਟਨਾ ਬਾਰੇ ਜਾਣਕਾਰੀ ਦਿੱਤੀ।
ਇੱਕ ਟੈਰਰ ਮੋਡਿਊਲ ਪਾਕਿਸਤਾਨ ਬੇਸਡ ਆਈਐਸਆਈ ਇਹ ਹੈਂਡਲ ਕਰ ਰਹੀ ਸੀਗੀ। ਇਹਨਾਂ ਦਾ ਜਿਹੜਾ ਹੈਂਡਲਰ ਸੀਗਾ,
ਆਪਣਾ ਹੱਥ
ਇਹਨਾਂ ਦਾ ਜਿਹੜਾ ਹੈਂਡਲਰ ਸੀਗਾ, ਉਹ ਪਾਕਿਸਤਾਨ ਤੇ ਬਹਿ ਕੇ ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਤੇ ਅਲੱਗ-ਅਲੱਗ ਐਲੀਮੈਂਟਸ ਨੂੰ ਟੱਚ ਕਰਦਾ ਸੀਗਾ।
ਹਾਂਜੀ ਹਾਂਜੀ
ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਹਾਂ, ਇੱਕ ਬਿਹਾਰ ਤੋਂ, ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ, ਲੁਧਿਆਣਾ ਤੋਂ।
ਠੀਕ
ਸਰ, ਕਿੰਨੇ ਲੋਕ ਸੀ ਸਾਰੇ?
ਸੁਣ ਲੀਜੀਏ, ਸੁਣ ਲੀਜੀਏ।
ਬਾਅਦ ਚੋਂ ਕੁਐਸਚਨ ਕਰ ਲਾਂਗੇ ਯਾਰ, ਇੱਕ ਮਿੰਟ ਰੁਕਿਓ।
ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀਗੀ। ਵਰਚੁਅਲ ਨੰਬਰ ਤੋਂ ਕਾਲ ਆਉਂਦੀ ਸੀਗੀ ਜੀ। ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ, ਪਾਕਿਸਤਾਨ ਤੋਂ ਚੱਲ ਰਿਹਾ ਸੀਗਾ। ਹੈਂਡਲਰ ਜਿਹੜਾ ਸੀਗਾ, ਉਹ ਪਾਕ ਆਈਐਸਆਈ ਦਾ ਸੀਗਾ। ਕਿਸ ਗਰੁੱਪ ਨਾਲ ਲਿੰਕ ਹੈ, ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ 'ਚ ਆਪਾਂ ਦੱਸ ਦਾਂਗੇ, ਨੰਬਰ 1। ਨੰਬਰ 2, ਆ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਹੈ ਅੱਜ, ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ, ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ।
ਮਿੰਦਰੂ।
ਉਹਨਾਂ ਨੇ ਇਹਨੂੰ ਇਨ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ ਪਾਰਟਿਕੂਲਰ ਸਪੌਟ ਤੇ ਗ੍ਰਨੇਡ ਪਏ ਹਨ ਜੀ, ਪਾਰਟਿਕੂਲਰ ਸਪੌਟ ਤੇ ਗ੍ਰਨੇਡਸ ਦਾ ਐਕਸਚੇਂਜ ਹੋਊਗਾ ਤੇ ਤੁਸੀਂ ਗ੍ਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਸੁੱਟਨੇ ਕਿ ਜਾਨੀ ਮਾਲੀ ਨੁਕਸਾਨ ਵੀ ਹੋ, ਸਟੇਟ 'ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ।
ਸਰ, ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਣਗੇ।
ਤੇ ਇਹ ਟਰੈਪ ਲਗਾਇਆ ਹੋਇਆ ਸੀਗਾ ਜੀ। ਟਰੈਪ ਜਦ ਇਹਨਾਂ ਨੂੰ ਘੇਰਿਆ ਗਿਆ ਇੱਥੇ, ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। ਡੀਸੀਪੀ ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ team, ADCP investigation, crime branch, special cell ਤੇ CIA, they were all involved. ਚਾਰ ਫਾਇਰ ਜਿਹੜੇ ਹੈ ਇਹਨਾਂ ਦੇ, ਫਾਇਰਿੰਗ ਨੂੰ ਕਾਫੀ ਹੋਈ ਹੈ, ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ। ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ। I may not be factually correct.
Okay.
ਤਿੰਨ ਗੋਲੀਆਂ ਇੱਕ ਨੂੰ ਲੱਗੀ ਤੇ ਇੱਕ ਗੋਲੀ ਜਿਹੜੀ ਹੈ ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ। ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ। ਹਾਂਜੀ, ਹਾਲੇ ਤੱਕ ਕਨਫਰਮ ਨਹੀਂ ਤਾਂ ਡਾਕਟਰ ਕਰੇਂਗੇ ਜੀ।
ਸਰ, ਗੋਲੀਆਂ ਕਿੱਥੇ ਕਿੱਥੇ ਲੱਗੀਆਂ, ਕਿੱਥੇ ਕਿੱਥੇ ਗੋਲੀ ਲੱਗੀ, ਕਿਹੜੇ ਹਸਪਤਾਲ ਲੈ ਕੇ ਗਏ ਜੀ?
ਸਰ, ਨਾਮ ਕੀ ਇਹਨਾਂ ਦੇ? ਨਾਮ, ਨਾਮ।
ਇੱਕ ਗੋਲੀ ਪੇਟ 'ਚ ਲੱਗੀ ਹੈ ਜੀ ਤੇ ਇੱਕ ਛਾਤੀ ਤੇ ਲੱਗੀ।
ਸਰ, ਨਾਮ ਬੋਲ ਦਿਓ।
ਨਹੀਂ, ਨਾਮ ਜਿਹੜੇ ਹੈ ਉਹ ਹੁਣ ਤੱਕ ਆਇਡੈਂਟੀਫਾਈ ਨਹੀਂ ਹੋਣਾ, ਬੇਹੋਸ਼ ਹੈ ਬੰਦੇ।
ਸਰ, ਗੋਲੀ ਦੱਸ ਦਿਓ ਕਿੱਥੇ ਕਿੱਥੇ ਲੱਗੀ ਸਰ?
ਕੁਝ ਪਤਾ ਲੱਗਿਆ ਜੀ ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ?
ਇੱਕ ਮਿੰਟ, ਡਿਟੇਲ ਪੂਰੀ ਦੇ ਦਿਓ ਜੀ।
ਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ?
ਇਹ ਬਸਤੀ ਜੋਧੇਵਾਲ ਸਾਈਡ ਤੋਂ ਆ ਰਹੇ ਸੀ।
ਸਰ, ਜਿਹੜੇ ਬੰਦੇ ਪਹਿਲਾਂ ਫੜੇ ਸੀਗੇ, ਉਹਨਾਂ ਦੇ ਨਾਮ ਦੱਸ ਦਿਓ।
ਇੱਕ ਕੱਲ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਬਰੀਫਿੰਗ ਚ ਆਪਾਂ ਦੱਸ ਦਾਂਗੇ।
ਸਰ, ਕੁਛ ਤਾਂ ਦੱਸ ਦਿਓ ਨਾ ਜੀ।
ਹਾਂ, ਮੈਂ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ, ਇੱਕ ਮਿੰਟ ਜੀ, ਇੱਕ ਮਿੰਟ। ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ।
ਸਰ, ਇਹਨਾਂ ਕੋਲ ਵੈਪਨ ਕਿਹੜੇ ਸੀ ਇਸ ਟਾਈਮ?
ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਦੋ ਚਾਈਨੀਜ਼ ਮੇਡ ਗ੍ਰਨੇਡ ਜਿਹੜੇ ਹੈ ਉਹ ਬਰਾਮਦ ਹੋਏ, ਸੋਫਿਸਟੀਕੇਟਡ ਗ੍ਰਨੇਡ।
ਸੀਪੀ ਸਾਹਿਬ, ਜੋ ਪਹਿਲੇ ਵਾਲਾ ਮਾਮਲਾ।
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ ਯਾਰ।
ਨੰਬਰ 1। ਨੰਬਰ 2, ਪੰਜ ਪਿਸਟਲਸ ਮਿਲੇ ਹੈ ਸੋਫਿਸਟੀਕੇਟਡ, ਅਕ੍ਰੋਸ ਦਾ ਬਾਰਡਰ ਇੱਕ ਤੋਂ ਆਏ ਹੈ, ਇਹ ਚਾਈਨੀਜ਼ ਸਟਾਰ ਪਿਸਟਲ ਹੈ ਤੇ 50 ਤੋਂ ਵੱਧ ਕਾਰਤੂਸ ਜਿਹੜੇ ਹੈ, ਜਿੰਦਾ ਕਾਰਤੂਸ, ਉਹ ਬਰਾਮਦ ਹੋਏ ਜੀ।
ਸਰ, ਇੱਕ ਮਿੰਟ ਸਰ, ਜਿਹੜੇ ਗ੍ਰਨੇਡ ਇਹ ਮਤਲਬ ਕਿ ਇਹਨਾਂ ਨੇ ਐਕਸਚੇਂਜ ਇੱਥੇ ਕੀਤੇ ਸੀਗੇ?
ਇੱਥੇ ਕਰਨੇ ਸੀਗੇ।
ਇੱਥੇ ਕਰਨੇ ਸੀ। ਇਹ ਦੇਣ ਆਏ ਸੀਗੇ, ਲੈਣ ਆਏ ਸੀਗੇ?
ਇਹ ਲੈਣ ਆਏ ਸੀ।
ਇਹ ਲੈਣ ਆਏ ਸੀਗੇ।
ਜੀ।
ਜਿਹੜੇ ਦੇਣ ਆਏ ਸੀ ਉਹ ਕਿੱਥੇ ਹੈ?
ਉਹ ਸਾਡੇ ਕੋਲ ਹੈ ਜੀ।
ਉਹ ਤੁਹਾਡੇ ਅਰੈਸਟਡ ਹੈ?
ਜੀ।
ਕਿੰਨੇ ਬੰਦੇ ਸਰ?
ਤਿੰਨ ਬੰਦੇ ਟੋਟਲ ਅਰੈਸਟਡ ਹੈ। ਇੱਕ ਹਰਿਆਣੇ ਤੋਂ ਹੈ।
ਅੱਛਾ ਜੀ।
ਇੱਕ ਬਿਹਾਰ ਤੋਂ ਹੈ। ਇੱਕ ਇੱਥੇ ਦਾ ਲੋਕਲ ਹੈ ਜੀ।
ਓਕੇ।
ਸਰ, ਇਹਦਾ ਕੋਈ ਲਿੰਕ ਜਿਹੜੇ ਥੋੜੇ ਦਿਨ ਪਹਿਲਾਂ ਫੜੇ ਸੀ, ਉਹਨਾਂ ਦਾ ਲਿੰਕ
ਨਹੀਂ, ਇਹ ਜਿਹੜੇ ਬੰਦੇ ਇਹ ਆਇਡੈਂਟੀਫਾਈ ਨਹੀਂ ਹੋਏ।
ਸਰ, ਜਿਹੜੇ ਫੜੇ ਉਹਨਾਂ ਨੂੰ ਦੱਸ ਦਿਓ ਨਾਮ।
ਇੱਕ ਤਾਂ ਅਜੇ ਹੈ ਜਿਹੜਾ ਫਤਿਹਾਬਾਦ ਹਰਿਆਣੇ ਦਾ ਹੈ। ਇੱਕ ਅਰਸ਼ ਹੈ ਬਿਹਾਰ ਤੋਂ।
ਠੀਕ ਹੈ।
ਇਹ ਭੋਜਪੁਰ ਜ਼ਿਲ੍ਹਾ ਹੈ। ਤੇ ਇੱਕ ਸ਼ਮਸ਼ੇਰ ਹੈ ਜਿਹੜਾ ਲੋਕਲ ਹੈ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਜਿਹੜਾ ਸ਼ਮਸ਼ੇਰ ਵੀ ਹੈ, ਉਹ ਉੱਥੇ ਦਾ ਲੋਕਲ ਨਹੀਂ ਹੈ, ਰਹਿਣ ਵਾਲਾ ਉਹ ਫਿਰੋਜ਼ਪੁਰ ਦਾ ਹੈ। ਇੱਥੇ ਆਪਣੀ ਭੈਣ ਦੇ ਕੋਲ ਪਿਛਲੇ 6 ਮਹੀਨੇ ਤੋਂ ਰਹਿ ਰਿਹਾ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ?
ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈ, ਦੋ ਦੋ ਤਿੰਨ ਤਿੰਨ ਪਰਚੇ। ਨਹੀਂ, ਇਹ ਤੁਹਾਨੂੰ ਸਿਕਿਉਰਿਟੀ ਰੀਜ਼ਨਸ ਤੇ ਆਪਾਂ ਨਹੀਂ ਦੱਸ
ਬਰਾਮਦ ਕੀਤਾ ਸੀ ਰਾਤ ਨੂੰ, ਦੇਰ ਰਾਤ ਨੂੰ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਔਰ 10 ਦਹਿਸ਼ਤਗਰਦਾਂ ਨੂੰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ। ਸੋ ਹੁਣ ਇਹ ਪੁਲਿਸ ਕਮਿਸ਼ਨਰ ਦਾ ਆਖਣਾ ਹੈ ਕਿ ਇਹ ਮੋਡਿਊਲ ਜਿਹੜਾ ਹੈ।